ਸਟਾਰਟ। ਨੈਸ਼ਨਲ ਹੈਰਾਲਡ ਦੇ ਕੇਸ ਵਿੱਚ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਕਾਂਗਰਸ ਆਗੂ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਦੇ ਖਿਲਾਫ਼ ਦੋਸ਼ ਪੱਤਰ ਦਾਇਰ ਕਰਨ ਨਾਲ ਇਹ ਮਾਮਲਾ ਜਿੱਥੇ ਹੋਰ ਗੰਭੀਰ ਹੋ ਗਿਆ ਹੈ, ਉੱਥੇ ਇਸ ਨਾਲ ਦੇਸ਼ ਦੀ ਸਿਆਸਤ ਉੱਤੇ ਵੀ ਵੱਡਾ ਅਸਰ ਪੈਣ ਦੀ ਸੰਭਾਵਨਾ ਬਣ ਗਈ ਹੈ। ਡੰਡੀ। ਤਕਨੀਕੀ ਪੱਖ ਤੋਂ ਚਾਹੇ ਈਡੀ ਵੱਲੋਂ ਚੁੱਕੇ ਗਏ ਇਸ ਕਦਮ ਦੇ ਪੁਖਤਾ ਸਬੂਤ ਵੀ ਪੇਸ਼ ਕੀਤੇ ਗਏ ਹਨ, ਪਰ ਸਿਆਸੀ ਤੌਰ ਉੱਤੇ ਇਸ ਨੂੰ ਕੇਂਦਰ ਸਰਕਾਰ ਵੱਲੋਂ ਵਿਰੋਧੀ ਪਾਰਟੀਆਂ ਦੇ ਵੱਡੇ ਸਿਆਸਤਦਾਨਾਂ ਨੂੰ ਡਰਾਉਣ ਦੀ ਨੀਤੀ ਵਜੋਂ ਹੀ ਦੇਖਿਆ ਅਤੇ ਪ੍ਰਚਾਰਿਆ ਜਾਏਗਾ। ਡੰਡੀ। ਇਸ ਦੇ ਵਿਰੋਧ ਵਿੱਚ ਦੇਸ਼ ਭਰ ਵਿੱਚ ਕਾਂਗਰਸ ਵੱਲੋਂ ਵੱਡੇ ਮੁਜ਼ਾਹਰੇ ਵੀ ਕੀਤੇ ਗਏ ਹਨ। ਡੰਡੀ। ਆਉਣ ਵਾਲੇ ਸਮੇਂ ਵਿੱਚ ਵੀ ਇੰਡੀਆ ਬਲਾਕ ਦੀਆਂ ਪਾਰਟੀਆਂ ਇਕੱਠੀਆਂ ਹੋ ਕੇ ਮੋਦੀ ਸਰਕਾਰ ਵਿਰੁੱਧ ਵਿਆਪਕ ਰੋਸ ਪ੍ਰਦਰਸ਼ਨ ਕਰ ਸਕਦੀਆਂ ਹਨ ਅਤੇ ਇਸ ਨੂੰ ਵਿਰੋਧ ਦੀ ਆਵਾਜ਼ ਨੂੰ ਦਬਾਉਣ ਦੀ ਨੀਤੀ ਵਜੋਂ ਹੀ ਦੇਖਿਆ ਜਾਏਗਾ। ਡੰਡੀ। ਇਸ ਦੇ ਕਈ ਕਾਰਨ ਹਨ। ਡੰਡੀ। ਪਿਛਲੇ ਦਹਾਕੇ ਭਰ ਤੋਂ ਜਿਸ ਤਰ੍ਹਾਂ ਕੇਂਦਰ ਸਰਕਾਰ ਨੇ ਇਨਕਮ ਟੈਕਸ ਸਮੇਤ ਆਪਣੀਆਂ ਹੋਰ ਏਜੰਸੀਆਂ ਦੀ ਵਰਤੋਂ ਕੀਤੀ ਹੈ, ਡੰਡੀ, ਉਸ ਦਾ ਸਖ਼ਤ ਪ੍ਰਤੀਕਰਮ ਸਾਹਮਣੇ ਆਉਂਦਾ ਰਿਹਾ ਹੈ। ਡੰਡੀ। ਇਸ ਨੂੰ ਸਰਕਾਰ ਦੀ ਇੱਕ ਪਾਸੜ ਨੀਤੀ ਹੀ ਕਿਹਾ ਜਾਂਦਾ ਰਿਹਾ ਹੈ, ਕਿਉਂਕਿ ਦੇਸ਼ ਭਰ ਵਿੱਚ ਇਹਨਾਂ ਏਜੰਸੀਆਂ ਵੱਲੋਂ ਕੀਤੀਆਂ ਗਈਆਂ ਵਧੇਰੇ ਕਾਰਵਾਈਆਂ ਸਰਕਾਰ ਦੇ ਵਿਰੋਧੀਆਂ ਉੱਤੇ ਹੀ ਕੀਤੀਆਂ ਗਈਆਂ ਹਨ। ਡੰਡੀ। ਵਿਰੋਧੀਆਂ ਵੱਲੋਂ ਦੋਸ਼ ਲਗਾਏ ਜਾਂਦੇ ਰਹੇ ਸਨ ਕਿ ਸਰਕਾਰ ਸਟਾਰਟ ਕਥਿਤ ਭ੍ਰਿਸ਼ਟਾਚਾਰ ਨੂੰ ਹਥਿਆਰ ਬਣਾ ਕੇ ਵਿਰੋਧੀਆਂ ਨੂੰ ਡਰਾਉਣ ਦੀ ਨੀਤੀ ਵੀ ਅਖਤਿਆਰ ਕਰ ਰਹੀ ਹੈ। ਡੰਡੀ। ਇਸ ਦਲ ਦੀਆਂ ਹੀ ਅਨੇਕਾਂ ਉਦਾਹਰਣਾਂ ਦਿੱਤੀਆਂ ਜਾ ਸਕਦੀਆਂ ਹਨ। ਡੰਡੀ। ਜਿਹੜਾ ਆਗੂ ਇਹਨਾਂ ਤੋਂ ਡਰਦਾ ਸਰਕਾਰ ਦੀ ਸ਼ਰਨ ਵਿੱਚ ਆਉਂਦਾ ਗਿਆ, ਉਹ ਤਰਦਾ ਗਿਆ। ਡੰਡੀ। ਭਾਵ ਉਸ ਉੱਤੇ ਇਹ ਏਜੰਸੀਆਂ ਮਿਹਰਬਾਨ ਹੁੰਦੀਆਂ ਗਈਆਂ। ਡੰਡੀ। ਤੱਕੜੀ ਦਾ ਇੱਕ ਪਾਸੜ ਤੋਲ ਤਵਾਜ਼ਨ ਨੂੰ ਵਿਗਾੜ ਦਿੰਦਾ ਹੈ, ਪਰ ਅੱਜ ਵੀ ਅਜਿਹੀ ਹੀ ਨੀਤੀ ਜਾਰੀ ਹੈ, ਜਿਸ ਨਾਲ ਸਰਕਾਰ ਦਾ ਅਕਸ ਧੁੰਦਲਾ ਵੀ ਪੈਂਦਾ ਰਿਹਾ ਹੈ ਅਤੇ ਇਸ ਦੀ ਆਲੋਚਨਾ ਵੀ ਹੁੰਦੀ ਰਹੀ ਹੈ। ਡੰਡੀ। ਜਿੱਥੋਂ ਤੱਕ ਨੈਸ਼ਨਲ ਹੈਰਾਲਡ ਕੇਸ ਦਾ ਸਬੰਧ ਹੈ, ਇਸ ਦੀ ਕਹਾਣੀ ਲੰਮੀ ਹੈ। ਡੰਡੀ। ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੇ ਇਸ ਅੰਗਰੇਜ਼ੀ ਅਖ਼ਬਾਰ ਨੂੰ ਲਖਨਊ ਤੋਂ ਸਾਲ ਉੱਨੀ ਸੌ ਅਠੱਤੀ ਵਿੱਚ ਸ਼ੁਰੂ ਕੀਤਾ ਸੀ। ਬਾਅਦ ਵਿੱਚ ਇਸ ਨੂੰ ਦਿੱਲੀ ਤੋਂ ਵੀ ਪ੍ਰਕਾਸ਼ਿਤ ਕੀਤਾ ਜਾਣ ਲੱਗਾ ਅਤੇ ਇਸ ਨਾਲ ਹਿੰਦੀ ਅਤੇ ਉਰਦੂ ਦੇ ਅਖ਼ਬਾਰ ਵੀ ਕੱਢੇ ਗਏ। ਡੰਡੀ। ਇਸ ਲਈ National Associated Journals Limited company ਬਣਾਈ ਗਈ, ਜਿਸ ਵਿੱਚ ਹਜ਼ਾਰਾਂ ਹੀ ਸ਼ੇਅਰ ਧਾਰਕ ਸਨ। ਡੰਡੀ। ਆਜ਼ਾਦੀ ਲਈ ਸੰਘਰਸ਼ ਦੌਰਾਨ ਅੰਗਰੇਜ਼ ਸਰਕਾਰ ਨੇ ਇਸ ਅਖ਼ਬਾਰ ਨੂੰ ਸਾਲ ਉੱਨੀ ਸੌ ਬਿਆਲੀ ਤੋਂ ਉੱਨੀ ਸੌ ਪੰਤਾਲੀ ਤੱਕ ਬੰਦ ਕਰ ਦਿੱਤਾ ਸੀ। ਡੰਡੀ। ਫਿਰ ਇਸ ਨੂੰ ਸਾਲ ਉੱਨੀ ਸੌ ਛਿਆਲੀ ਵਿੱਚ ਮੁੜ ਕੱਢਿਆ ਗਿਆ। ਡੰਡੀ। ਪੰਡਿਤ ਜਵਾਹਰ ਲਾਲ ਨਹਿਰੂ ਦੀ ਅਗਵਾਈ ਵਿੱਚ ਇਹ ਅਖ਼ਬਾਰ ਚੱਲਦਾ ਰਿਹਾ। ਡੰਡੀ। ਬਾਅਦ ਵਿੱਚ ਪ੍ਰਧਾਨ ਮੰਤਰੀ ਬਣਨ ਪਿੱਛੋਂ ਉਹਨਾਂ ਨੇ ਇਸ ਕੰਪਨੀ ਦੇ ਬੋਰਡ।